ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਨਵੀਂ ਬਣੀ ਸਾਂਸਦ ਫਿਲਮੀ ਅਦਾਕਾਰਾ Kangana Ranaut ਦਾ ਵੱਡਾ ਬਿਆਨ ਆਇਆ ਹੈ ਆਪਣੀ ਫਿਲਮ ਨੂੰ ਲੈ ਕੇ, ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਖਿਲਾਫ। ਇੱਕ ਪਾਸੇ Kangana Ranaut ਵੱਲੋਂ ਹਰ ਪੱਧਰ ਤੇ ਪੰਜਾਬ ਦੇ ਪੰਥਕ ਲੋਕਾਂ ਦਾ, ਖਾਸ ਕਰਕੇ ਜਿਹੜੇ ਲੋਕ ਕਿਸਾਨੀ ਧਰਨੇ ਤੇ ਬੈਠੇ ਰਹੇ ਨੇ ਕਾਫੀ ਲੰਮਾ ਸਮਾਂ ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ, ਉਹਨਾਂ ਦਾ ਵਿਰੋਧ ਕੀਤਾ ਗਿਆ Kangana Ranaut ਵੱਲੋਂ। ਦੂਸਰੇ ਪਾਸੇ ਉਹਨਾਂ ਦੀ ਫਿਲਮ ਜਿਹੜੀ ਨਵੀਂ ਬਣੀ ਐਮਰਜੈਂਸੀ ਹੈ, ਉਹ ਰਿਲੀਜ਼ ਹੋ ਚੁੱਕੀ ਹੈ। ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਵੀ ਫਿਲਮ ਲੱਗਣ ਤੋਂ ਪਹਿਲਾਂ ਹੀ ਕਈ ਥਾਵਾਂ ਤੇ ਰੋਕ ਦਿੱਤੀ, ਕਿਉਂਕਿ ਵਾਦ ਵਿਵਾਦ ਖੜ੍ਹਾ ਹੋ ਗਿਆ। ਆਖਰਕਾਰ ਵਿਵਾਦ ਖੜ੍ਹਾ ਕਿਉਂ ਹੋਇਆ? ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਐਸਜੀਪੀਸੀ ਯਾਨੀ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਦੂਸਰੇ ਪਾਸੇ ਜਿਹੜੇ ਐਮਰਜੈਂਸੀ ਫਿਲਮ ਦੇ ਨਿਰਦੇਸ਼ਕ ਨੇ, ਯਾਨੀ ਕਿ ਨਿਰਦੇਸ਼ਕ ਨੂੰ ਵੀ ਤਾੜਨਾ ਕੀਤੀ ਗਈ, ਜੇਕਰ ਪੰਜਾਬ ਦੇ ਵਿੱਚ ਫਿਲਮ ਲੱਗੀ ਤਾਂ ਪੰਜਾਬ ਦੇ ਵਿੱਚ ਤਣਾਅਪੂਰਨ ਮਾਹੌਲ ਬਣ ਸਕਦਾ ਹੈ। ਅੱਜ ਨਿਹੰਗ ਸਿੰਘਾਂ ਭਾਈ ਭਾਈਆਂ ਵੱਲੋਂ ਵੀ ਵਿਰੋਧ ਕੀਤਾ ਗਿਆ Kangana Ranaut ਦਾ। ਦੂਸਰੇ ਪਾਸੇ ਸਿੱਖ ਅਤੇ ਸਿੱਖ ਜਥੇਬੰਦੀਆਂ ਵੱਲੋਂ ਵੀ Kangana Ranaut ਦੀ ਨਵੀਂ ਬਣੀ ਫਿਲਮ ਦਾ ਪੰਜਾਬ ਦੇ ਕਈ ਸਿਨੇਮਾ ਦੇ ਬਾਹਰ ਜਿਹੜਾ ਹੈ ਵਿਰੋਧ ਕੀਤਾ ਗਿਆ। ਜਿਵੇਂ ਹੀ Kangana Ranaut ਨੂੰ ਪਤਾ ਲੱਗਿਆ, Kangana Ranaut ਭੜਕੀ। ਭੜਕਣ ਦੇ ਨਾਲ ਹੀ ਉਹਨਾਂ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਮੈਂ ਚੰਡੀਗੜ੍ਹ ਦੇ ਵਿੱਚ ਪੜ੍ਹੀ ਹਾਂ, ਮੈਂ ਸਿੱਖ ਧਰਮ ਨੂੰ ਬੜੇ ਨੇੜੇ ਹੋ ਕੇ ਦੇਖਿਆ ਹੋਇਆ ਹੈ। ਜਿਸ ਤਰ੍ਹਾਂ ਇਹ ਲੋਕ ਵਿਰੋਧ ਕਰਦੇ ਕਰ ਰਹੇ ਨੇ, ਇਹ ਬਾਣੀ ਦਾ ਫਲਸਫਾ ਨਹੀਂ ਇਹਨਾਂ ਨੂੰ ਕਹਿੰਦਾ। ਮੈਂ ਜਿਹੜਾ ਸਿੱਖ ਧਰਮ ਹੈ ਉਸ ਦੀ ਮਰਿਆਦਾ ਉੱਤੇ ਚੱਲਦੀ ਵੀ ਹਾਂ, ਮੈਂ ਪੜ੍ਹਿਆ ਵੀ ਹੈ, ਪੰਜਾਬ ਮੇਰਾ ਆਪਦਾ ਹੈ, ਮੇਰੇ ਪੁਰਖੇ ਵੀ ਜਿਹੜੇ ਨੇ ਉਹ ਸਿੱਖ ਧਰਮ ਦੀ ਇੱਜ਼ਤ ਕਰਦੇ ਨੇ। ਯਾਨੀ ਕਿ ਆਪਣੀ ਫਿਲਮਾਂ ਆਪਣੀ ਫਿਲਮ ਤੇ ਰੋਕ ਲੱਗਣ ਤੇ ਨਾਲ ਦੀ ਨਾਲ ਸੁਰ ਬਦਲੇ ਗਏ ਨੇ। ਨਵੀਂ ਬਣੀ ਸਾਂਸਦ Kangana Ranaut ਵੱਲੋਂ, Kangana Ranaut ਹੁਣ ਹੁੱਬ ਹੁੱਬ ਕੇ ਕਹਿ ਰਹੀ ਹੈ ਕਿ ਸਿੱਖ ਧਰਮ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਪਿਆਰ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਾਰਾ ਫਲਸਫਾ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਅਤੇ ਉਸ ਦੀ ਮਰਿਆਦਾ ਦੇ ਤੌਰ ਤੇ ਹੀ ਮੈਂ ਕੰਮ ਕਰਦੀ ਹਾਂ। ਉਹਨਾਂ ਨੇ ਕਿਹਾ ਕਿ ਜੇਕਰ ਵਿਰੋਧ ਕੀਤਾ ਜਾ ਰਿਹਾ ਹੈ, it means ਕਿ ਫਿਲਮੀ ਸਿਤਾਰਿਆਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਪੰਜਾਬ ਦੇ ਲੋਕਾਂ ਵੱਲੋਂ। ਉਹਨਾਂ ਨੇ ਕਿਹਾ ਕਿ ਮੈਂ ਲੱਖਾਂ ਰੁਪਏ ਲਗਾ ਕੇ ਇਹ ਨਵੀਂ ਫਿਲਮ ਬਣਾਈ ਹੈ ਐਮਰਜੈਂਸੀ। ਉਹਨਾਂ ਨੇ ਕਿਹਾ ਕਿ ਜਿਹੜੇ ਸੀਨ ਤੇ ਜਿਹੜੇ ਅਦਾਕਾਰਾਂ ਨੂੰ ਜਿਹੜੇ ਨਾਰਾਜ਼ ਨਾਰਾਜ਼ ਸੀ, ਇਤਰਾਜ਼ ਸੀ, ਉਹ ਫਿਲਮ ਦਿਖਾ ਦਿੱਤੀ ਗਈ ਹੈ। ਇਸ ਦੇ ਬਾਵਜੂਦ ਵੀ, ਯਾਨੀ ਕਿ ਕੱਟ ਲੱਗ ਚੁੱਕੇ ਨੇ ਡਾਇਰੈਕਟਰ ਵੱਲੋਂ, ਇਹ ਸੈਂਸਰ ਬੋਰਡ ਵੱਲੋਂ, ਇਸ ਦੇ ਬਾਵਜੂਦ ਵੀ ਸਿੱਖਾਂ ਵੱਲੋਂ ਮੇਰੀ ਨਵੀਂ ਬਣੀ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਇਸ ਲਈ ਵੀ ਕਲਾਕਾਰੀ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਸ ਤਰ੍ਹਾਂ ਨਾਲ ਹੁੱਬ ਹੁੱਬ ਕੇ ਹੁਣ ਰੋ ਰਹੀ ਹੈ Kangana Ranaut। Kangana Ranaut ਦੇ ਡਾਇਰੈਕਟਰ ਨੂੰ ਵੀ ਪੱਤਰ ਲਿਖ ਦਿੱਤਾ ਗਿਆ ਹੈ, ਦੂਸਰੇ ਪਾਸੇ ਨਿਰਦੇਸ਼ਕ ਨੂੰ ਵੀ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਤੇ ਸਿੱਖ ਜਥੇਬੰਦੀਆਂ ਪੰਜਾਬ ਸਰਕਾਰ ਦਾ ਵੀ ਵਿਰੋਧ ਕਰ ਰਹੀਆਂ ਨੇ ਕਿ ਅਸੀਂ ਕਿਸੇ ਵੀ ਹਾਲਤ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਫਿਲਮ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਨਹੀਂ ਲੱਗਣ ਦਿਆਂਗੇ, ਯਾਨੀ ਕਿ ਬਾਈਕਾਟ ਸੰਪੂਰਨ ਤੌਰ ਤੇ ਕੀਤਾ ਜਾ ਰਿਹਾ ਹੈ Kangana Ranaut ਦੀ ਨਵੀਂ ਬਣੀ ਫਿਲਮ ਐਮਰਜੈਂਸੀ ਦਾ। ਉਸ ਤੋਂ ਬਾਅਦ ਇੱਕ ਬਿਆਨ ਆਇਆ ਹੈ ਕਿ ਮੈਂ ਵੀ ਸਿੱਖ ਭਾਈਚਾਰੇ ਨਾਲ ਪਿਆਰ ਕਰਦੀ ਹਾਂ, ਮੈਨੂੰ ਵੀ ਬਾਣੀ ਦਾ ਫਲਸਫਾ ਪਤਾ ਹੈ, ਲੇਕਿਨ ਮੇਰੀ ਜੇਕਰ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ ਹੈ, it means ਕਲਾਕਾਰ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਪੰਜਾਬ ਵੱਲੋਂ। ਧੰਨਵਾਦ।